ਜਦੋਂ ਵੀ ਡਰਾਈਵਿੰਗ ਕਰਦੇ ਹੋ ਤਾਂ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਹੈ ਕਿ ਸਾਵਧਾਨੀ ਦੇ ਨਾਲ ਵਾਹਨ ਚਲਾਇਆ ਜਾਏ, ਪਰ ਇੱਕ ਅਜਿਹਾ ਮਾਮਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜਿਸ ਇੱਕ ਅਣਗਹਿਲੀ ਦੇ ਕਰਕੇ ਅਜਿਹਾ ਇੰਨਾ ਵੱਡਾ ਨੁਕਸਾਨ ਹੋ ਗਿਆ। ਦਰਅਸਲ ਇੱਕ ਲੜਕੀ ਜਿਹੜੀ ਹੈ ਗੱਡੀ ਚਲਾ ਰਹੀ ਸੀਗੀ ਤੇ ਅਚਾਨਕ ਉਸਨੇ Race ਜ਼ਿਆਦਾ ਦੇ ਦਿੱਤੀ, ਜਿਸ ਕਰਕੇ ਇਹ ਗੱਡੀ ਅੱਗੇ ਖੜੀਆਂ ਚਾਰ ਗੱਡੀਆਂ ਦੇ ਵਿੱਚ ਜਾ ਕੇ ਠੁੱਕ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀਆਂ ਦਾ ਭਾਰੀ ਨੁਕਸਾਨ ਹੋ ਗਿਆ ਅਤੇ ਮੌਕੇ ਤੇ ਹੀ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਨੇ ਗਲਤੀ ਦੇ ਨਾਲ Race ਜ਼ਿਆਦਾ ਦੇ ਦਿੱਤੀ, ਜਿਸ ਕਰਕੇ ਗੱਡੀ ਬੇਕਾਬੂ ਹੋ ਗਈ ਅਤੇ ਅਗਲੀਆਂ ਗੱਡੀਆਂ ਜੋ ਤਿੰਨ ਜਾ ਰਹੀਆਂ ਸੀਗੀਆਂ ਉਹਨਾਂ ਦੇ ਵਿੱਚ ਜਾ ਕੇ ਠੁੱਕ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਆਰਮੀ ਦੀਆਂ ਗੱਡੀਆਂ ਦੱਸੀਆਂ ਜਾ ਰਹੀਆਂ ਨੇ। ਮੌਕੇ ਤੇ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਗਿਆ, ਪੁਲਿਸ ਪ੍ਰਸ਼ਾਸਨ ਉੱਤੇ ਆ ਜਾਂਦਾ ਹੈ। ਇਸ ਦੇ ਨਾਲ ਹੀ ਆਲੇ ਦੁਆਲੇ ਦੇ ਲੋਕ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਨੇ ਕਿ ਆਖਰਕਾਰ ਇਹ ਕੀ ਹੋ ਗਿਆ। ਤੇ ਇਸੇ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਵਾਹਨ ਚਲਾ ਰਹੇ ਹੋਵੋ ਤਾਂ ਸਾਵਧਾਨੀ ਦੇ ਨਾਲ ਚਲਾਇਆ ਜਾਵੇ, ਤੇ ਇਸੇ ਦੇ ਨਾਲ ਹੀ ਜਦੋਂ ਇੱਕ ਲੜਕੀ ਕਾਰ ਚਲਾਉਂਦੀ ਹੋਵੇ ਤਾਂ ਫਿਰ ਖਾਸ ਤੌਰ ਤੇ ਜ਼ਿਆਦਾ ਇਹ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਕੋਟ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਗੱਡੀ ਚਲਾ ਰਹੀ ਸੀਗੀ ਲੜਕੀ, ਪਰ ਅਚਾਨਕ ਉਸਦੇ ਵੱਲੋਂ Race ਜ਼ਿਆਦਾ ਦੇ ਦਿੱਤੀ ਜਾਂਦੀ ਹੈ, ਜਿੱਥੇ ਕਿ ਅੱਗੇ ਖੜੀਆਂ ਤਿੰਨ ਗੱਡੀਆਂ ਠੋਕ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹਾਲਾਂਕਿ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਸੱਟਾਂ ਨਹੀਂ ਲੱਗੀਆਂ, ਗੰਭੀਰ ਰੂਪ ਦੇ ਵਿੱਚ ਜਾਨ ਬਚ ਚੁੱਕੀ ਹੈ। ਜੋ ਲੜਕੀ ਗੱਡੀ ਚਲਾ ਰਹੀ ਸੀ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਕਰਕੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਕ ਵਾਰ ਤੁਹਾਨੂੰ ਇਹ ਮੰਜ਼ਰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਕਿ ਇੱਕ ਗਲਤੀ ਦੇ ਕਰਕੇ ਜਾਂ ਕਹਿ ਸਕਦੇ ਆ ਕਿ ਅਣਗਹਿਲੀ ਦੇ ਕਰਕੇ ਅਜਿਹਾ ਲੜਕੀ ਨੇ ਇੱਕਦਮ Race ਦੇ ਦਿੱਤੀ ਗੱਡੀ ਨੂੰ, ਜਿਸ ਕਰਕੇ ਅੱਗੇ ਖੜੀਆਂ ਹੋਰ ਤਿੰਨ ਗੱਡੀਆਂ ਦੇ ਵਿੱਚ ਜਾ ਕੇ ਗੱਡੀ ਠੁੱਕ ਜਾਂਦੀ ਹੈ, ਜਿਸ ਕਰਕੇ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਆਓ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਕੀ ਮਸਲਾ ਹੈ, ਕਿਵੇਂ, ਕਿਹਦੀ ਗਲਤੀ ਹੈ ਜੀ?
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਹਾਂਜੀ, ਠੀਕ ਹੈ ਜੀ,
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, Race ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ ਤੇ ਉਹ ਜਿ- ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ ਤੇ ਉਹ ਕਿੱਧਰ ਗਏ?
ਹਾਂ, ਪਿੱਛੋਂ ਲਾ ਕੇ। ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ ਹੈ? ਅੱਛਾ, ਸੱਟ ਲੱਗ ਗਈ ਉਹਨਾਂ ਦੇ।
ਹਾਂਜੀ, ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ।
ਕੀ ਕਿੱਥੇ ਹੋਇਆ ਜੀ ਐਕਸੀਡੈਂਟ?
ਇਹ ਬਿਲਕੁਲ ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ, ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਤੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ Race ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਹੈ।
ਠੀਕ ਹੈ ਜੀ।
ਸਾਰੇ ਘਰ ਦੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜਿਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ ਦੋ ਪ੍ਰਾਈਵੇਟ।
ਸਰ, ਇੱਥੇ ਅੱਜ ਕੀ ਮਸਲਾ ਹੋਇਆ ਜਿਹੜਾ ਇਹ ਗੱਡੀਆਂ?
ਇਹ ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦ- ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ। ਸਰ, ਜਾਨੀ ਮਾਨੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।